ਕੱਲਾ ਹੀ ਬੈਠਾ ਮੈਂ ਗੱਡੀ ਦੇ ਵਿੱਚ, ਆ ਜਾ।
ਮੈਂ ਕਿਹਾ ਕਾਕਾ, ਤੈਨੂੰ ਲੱਗ ਜੂ ਪਤਾ ਇੱਕ ਵਾਰੀ, ਤੈਨੂੰ ਵੀ ਤੇ ਸ਼ਮੇਕ ਨੂੰ ਵੀ।
ਕੋਈ ਨਹੀਂ, ਕੋਈ ਨਹੀਂ,
ਗੌਰਵ ਨੇ ਫਿਰ ਮੈਨੂੰ ਇੱਕ ਆਪਣੇ ਨੰਬਰ ਤੋਂ ਆਡੀਓ ਭੇਜੀ, ਜਿਸ ਆਡੀਓ 'ਚ ਰਣਜੀਤ ਨਾਂ ਦਾ ਇੱਕ ਗੈਂਗਸਟਰ ਖੁੱਲ੍ਹੇ ਆਮ ਧਮਕੀਆਂ ਦੇ ਰਿਹਾ ਸੀ ਕਿ ਸਾਨੂੰ ਆਂਦਾ ਹੈ, Shwait Malik ਨੂੰ ਸਿੱਧਾ ਕਰ ਦਿਆਂਗੇ, ਉਹਨੂੰ ਮੰਜੇ ਤੇ ਪਾ ਦਿਆਂਗੇ, ਗੋਲੀਆਂ ਮਾਰਨੀਆਂ ਸਾਨੂੰ ਆਉਂਦੀਆਂ ਕਿ ਕਿੱਦਾਂ ਬੰਦੇ ਸਿੱਧੇ ਕਰੀਦੇ ਨੇ।
ਰੁਕ ਤੂੰ।
ਤੈਨੂੰ ਹੁਣੇ ਮਾਰ ਦੇਣਾ ਹੀ ਆਪਾਂ ਗੋਲੀਆਂ।
ਚੱਲ ਆ ਵਿੱਚ ਫੋਨ ਆਉਣ ਡਿਆ Shwait Malik ਜੀ ਦਾ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਤੈਨੂੰ ਮੈਂ ਇੰਨਾ ਦਾਅਵਾ ਕਰਨਾ ਵਾ, ਤੇਰੇ ਮੈਨੂੰ ਭਾਵੇਂ ਮਰਨਾ ਪਵੇ ਨਾ।
ਮੇਰਾ ਇਹ ਕਹਿਣਾ ਹੈਗਾ ਕਿ ਆਮ ਪਬਲਿਕ ਦੀ ਸੁਰੱਖਿਆ ਲਈ ਮੈਂ ਗੱਲ ਕਰ ਰਿਹਾ ਵਾਂ, ਮੈਨੂੰ ਕੋਈ ਡਰ ਨਹੀਂ ਹੈਗਾ। ਮੈਂ ਬਹੁਤ ਜ਼ਿੰਦਗੀ ਦੇ 30 ਸਾਲ ਹੀ ਫੇਸ ਕੀਤਾ, ਆਮ ਜਨਤਾ ਕਿਹਦੇ ਕੋਲ ਜਾਏਗੀ?
ਤੈਨੂੰ ਹਲੇ ਬੁਢਾਪਾ, ਤੂੰ ਜਲਦੀ ਇਹ।
ਬੁਢਾਪਾ ਤੂੰ ਜਾਣਦਾ ਨਹੀਂ ਮੇਰੇ ਪਰਚਿਆਂ ਬਾਰੇ, ਮੇਰੇ ਨਾਮ ਲੈ ਕੇ ਵੇਖੀ ਲਾਹੌਰੀ ਗੇਟ 'ਚ, ਫਿਰ ਤੈਨੂੰ ਪਤਾ ਲੱਗੂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਚੱਲ ਆਪਣਾ ਅਸਲੀ ਨਾਂ ਤੇ ਦੱਸ, ਕੀ ਨਾਂ ਤੇਰਾ?
ਲੱਗੀ
ਰਾਜੂ ਕੀ ਕਿਹਦਾ ਕੀ?
ਰਾਜਨ, ਰਾਜਨ ਪੁੱਛੀ ਰਾਜਨ ਕੌਣ ਹੈ?
ਕਿ ਅੱਜ ਦੇਖੋ ਨਾ, ਮੈਂਬਰ ਆਫ ਪਾਰਲੀਮੈਂਟ ਰਿਹਾ ਮੈਂ, ਪ੍ਰੈਜ਼ੀਡੈਂਟ ਰਿਹਾ, ਅੱਜ 7-8 ਦਿਨ ਬਾਅਦ ਵੀ ਮੈਨੂੰ ਕੋਈ ਜਾਣਕਾਰੀ ਨਹੀਂ, ਜਦ ਕਿ ਐਸੇ ਬੰਦੇ ਨੂੰ ਫੜਨਾ ਤੇ 2 ਦਿਨ ਦਾ ਕੰਮ ਹੈ।
ਸ਼ਵੇਤ ਮਲਿਕ ਮੰਮਾ, Shwait Malik ਜੀ ਨੂੰ ਵੇਖਿਆ ਵੀ ਹੈਗਾ ਜੀ?
ਤੇਰਾ ਵੀ ਤਾਂ ਵਿੱਚ ਤੇਰੇ ਤੇਰੇ
ਟੈਰਰਿਸਟ ਦੀ ਜੇਬ ਚੋਂ ਮੇਰਾ ਨਾਂ ਨਿਕਲਿਆ ਸੀਗਾ ਜੰਮੂ ਕਸ਼ਮੀਰ ਦੇ, ਮੈਨੂੰ ਜਾਣਕਾਰੀ ਮਿਲੀ ਸੀ। ਸੁਰੇਸ਼ ਅਰੋੜਾ ਜੀ ਸੀਗੇ ਉਸ ਵੇਲੇ ਡੀਜੀਪੀ, ਔਰ ਉਹ ਜਾਣਕਾਰੀ ਸੈਂਟਰ ਨੂੰ ਦੇ ਦਿੱਤੀ ਗਈ ਸੀਗੀ ਤੇ ਉਸ ਲਿਹਾਜ਼ ਦੇ ਨਾਲ ਬਾਕੀ ਇਹ ਥ੍ਰੈਟਨਿੰਗ ਕਾਲ ਮੈਨੂੰ ਉਸ ਤੋਂ ਬਾਅਦ ਆਈ ਹੈ।
ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਅਤੇ ਸਾਬਕਾ ਰਾਜ ਸਭਾ ਮੈਂਬਰ Shwait Malik ਨੂੰ ਇੱਕ ਧਮਕੀ ਭਰੀ ਫੋਨ ਦੀ ਜਿਹੜੀ ਕਾਲ ਆਉਂਦੀ ਹੈ ਔਰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ Shwait Malik ਹਰਾਂ ਵੱਲੋਂ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ ਜਾਂਦਾ, ਪਰ ਇੱਕ ਹਫ਼ਤਾ ਬੀਤ ਜਾਣ ਤੇ ਵੀ ਕੋਈ ਨਤੀਜਾ ਸਾਹਮਣੇ ਨਹੀਂ ਆਉਂਦਾ। ਤਾਂ ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਸੀਨੀਅਰ ਆਗੂ Shwait Malik। Malik ਸਾਹਿਬ, ਕੀ ਇਹ ਸਾਰਾ ਮਾਮਲਾ, ਕਿਸ ਤਰ੍ਹਾਂ ਧਮਕੀ ਆਈ, ਕਦੋਂ ਆਈ? ਥੋੜੀ ਰਿਕਾਰਡਿੰਗ ਵੀ ਜ਼ਰੂਰ ਸੁਣਾ ਦਿਓ ਸਾਨੂੰ।
ਐਸਾ ਕਿ 3 ਤਰੀਕ ਰਾਤ ਨੂੰ ਲਗਭਗ 11:30 ਵਜੇ ਤੋਂ ਬਾਅਦ ਮੈਨੂੰ ਇੱਕ ਫੋਨ ਕਾਲ ਆਈ ਗੌਰਵ ਨਾਂ ਦੇ ਬੰਦੇ ਦੀ ਕਿ ਇੱਕ ਗੈਂਗਸਟਰ ਤੁਹਾਨੂੰ ਧਮਕੀਆਂ ਦੇ ਰਿਹਾ ਮੇਰੇ ਫੋਨ ਦੇ ਉੱਤੇ ਔਰ ਉਹ ਤੁਹਾਡੀ ਜਾਨ ਨੂੰ ਕਹਿੰਦਾ ਹੈ ਕਿ ਅਸੀਂ Shwait Malik ਨੂੰ ਸੋਧ ਦਿਆਂਗੇ। ਤੇ ਮੈਂ ਫਿਰ ਗੌਰਵ ਨੂੰ ਕਿਹਾ, ਮੈਂ ਕਿਹਾ ਵੀ ਇਸ ਤਰ੍ਹਾਂ ਹੈ ਕਿ ਮੈਂ ਸਵੇਰੇ ਪੁਲਿਸ ਨੂੰ ਇਨਫੋਰਮ ਕਰਾਂਗਾ ਔਰ ਤੇਰੀ ਤਫਤੀਸ਼ ਕਰਾਂਗੇ। ਉਹ ਗੌਰਵ ਨੇ ਫਿਰ ਮੈਨੂੰ ਇੱਕ ਆਪਣੇ ਨੰਬਰ ਤੋਂ ਆਡੀਓ ਭੇਜੀ, ਜਿਸ ਆਡੀਓ 'ਚ ਰਣਜੀਤ ਨਾਂ ਦਾ ਇੱਕ ਗੈਂਗਸਟਰ ਖੁੱਲ੍ਹੇ ਆਮ ਧਮਕੀਆਂ ਦੇ ਰਿਹਾ ਸੀ ਕਿ ਸਾਨੂੰ ਆਂਦਾ ਹੈ, Shwait Malik ਨੂੰ ਸਿੱਧਾ ਕਰ ਦਿਆਂਗੇ, ਉਹਨੂੰ ਮੰਜੇ ਤੇ ਪਾ ਦਿਆਂਗੇ, ਗੋਲੀਆਂ ਮਾਰਨੀਆਂ ਸਾਨੂੰ ਆਉਂਦੀਆਂ ਕਿ ਕਿੱਦਾਂ ਬੰਦੇ ਸਿੱਧੇ ਕਰੀਦੇ ਨੇ ਤੇ ਤੂੰ ਦੇਖੀ ਜਾ ਕੇ ਕੀ ਹੋਣਾ। ਤੇ ਮੈਂ ਉਹ ਰਿਕਾਰਡਿੰਗ ਔਰ ਉਹ ਗੌਰਵ ਦਾ ਨੰਬਰ ਔਰ ਉਹ ਰਣਜੀਤ ਦੀ ਰਿਕਾਰਡਿੰਗ ਆਪਣੇ ਰਾਤ ਨੂੰ ਲਗਭਗ 1 ਵਜੇ, ਮਤਲਬ ਉਹ 4 ਤਰੀਕ ਹੋ ਗਈ ਸੀ ਤਦ, ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਕਿ ਡਿਪਟੀ ਕਮਿਸ਼ਨਰ ਪੁਲਿਸ ਨੇ, ਉਹਨਾਂ ਨੂੰ WhatsApp ਕਰਤੀ।
ਵਿਜੇ ਸਿੰਘ ਜੀ ਨੇ ਐਕਸ਼ਨ ਲੈਂਦੇ ਹੋਏ ਅਮੋਲਕ ਜੀ, ਜਿਹੜੇ ਕਿ SHO civil line ਨੇ, ਉਹਨਾਂ ਦੀ ਜ਼ਿੰਮੇਵਾਰੀ ਲਗਾਈ ਕਿ ਤਫਤੀਸ਼ ਤੁਰੰਤ ਕੀਤੀ ਜਾਏ। ਅਮੋਲਕ ਜੀ ਦਾ ਲਗਭਗ 3-4 ਦਿਨਾਂ ਬਾਅਦ ਮੈਨੂੰ ਫੋਨ ਆਇਆ, 3 ਦਿਨਾਂ ਬਾਅਦ, ਕਿ ਜੀ ਮੈਨੂੰ ਮਾਰਕ ਹੋਈ ਹੈ ਇਨਕੁਆਰੀ ਔਰ ਗੌਰਵ ਜਿਹੜਾ ਹੈ ਉਹ ਵੀ ਨੋਟੋਰੀਅਸ ਬੈਕਗ੍ਰਾਉਂਡ ਦਾ ਬੰਦਾ ਹੈਗਾ ਤੇ ਉਸ ਲੈਵਲ ਤੇ ਅਸੀਂ ਬਿਲਕੁਲ ਨਜ਼ਦੀਕ ਪਹੁੰਚ ਰਹੇ ਹਾਂ, ਕਿਉਂਕਿ ਸਾਡੇ ਕੋਲ CDR technology ਹੈਗੀ ਹੈ, ਕਾਲ ਡਿਟੇਲ ਰਿਕਾਰਡ ਜਿਹੜੀ ਹੁੰਦੀ ਹੈ, ਤੇ ਅਸੀਂ ਉਹਨੂੰ ਲੋਕੇਟ ਕਰ ਲਾਂਗੇ ਔਰ ਫ੍ਰੀਕੁਐਂਟ ਕਾਲਰ ਜਿਹੜੇ ਉਹਦੀ ਕਾਲ ਦੇ ਉੱਤੇ ਆਏ ਨੇ ਉਹ ਸਾਡੇ ਕੋਲ ਆ ਜਾਣੇ ਨੇ, ਅਸੀਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ। ਤਿੰਨ ਵਾਰੀ ਮੈਂ ਕਾਲ ਕੀਤੀ ਅਮੋਲਕ ਜੀ ਨੂੰ, ਅਮੋਲਕ ਜੀ ਦੀ ਕਾਲ ਨਹੀਂ ਆਈ ਮੈਨੂੰ ਕੋਈ ਵੀ, ਜਸਟ ਟੂ ਇਨਕੁਆਇਰ, ਕੋਈ I am not afraid of anything, ਮੈਂ ਕੋਈ ਡਰਦਾ ਨਹੀਂ।
ਕੋਈ ਰਿਕਾਰਡ ਦੱਸਿਆ ਗਿਆ ਮਲਿਕ ਸਾਹਿਬ, ਜੇ ਰਣਜੀਤ ਦਾ ਨਾਮ ਲਿਆ ਗਿਆ ਜਾਂ ਗੌਰਵ ਦਾ, ਇਹਨਾਂ ਦਾ ਕੋਈ ਰਿਕਾਰਡ ਵੀ ਦੱਸਿਆ ਗਿਆ ਪੁਲਿਸ ਵੱਲੋਂ?
ਮੈਂ ਉਹਨਾਂ ਦੀ ਆਡੀਓ ਵੀ ਮੈਂ ਦਿੱਤੀ ਜਿਹਦੇ 'ਚ ਰਣਜੀਤ ਬੋਲ ਰਿਹਾ ਤੇ ਗੌਰਵ ਦਾ ਨੰਬਰ ਵੀ ਦਿੱਤਾ ਜਿਸ ਤੋਂ ਮੈਨੂੰ ਕਾਲਸ ਆਈਆਂ, 5-6 ਕਾਲਸ ਆਈਆਂ, ਮੈਂ ਚੁੱਕੀਆਂ ਨਹੀਂ ਬਾਅਦ ਹੀ ਗੌਰਵ ਦੀ ਕਾਲਸ। ਕਾਰਨ ਕੀ ਹੈ ਕਿ ਮੈਨੂੰ ਆਪਣੀ ਜਾਨ ਦਾ ਕੋਈ ਪ੍ਰੋਬਲਮ ਨਹੀਂ, ਮੈਂ ਮੇਅਰ ਵੀ ਸੀਗਾ ਤੇ ਮੇਰੇ ਤੇ ਅਟੈਕਸ ਵੀ ਹੋਏ, ਅਟੈਂਪਟ ਟੂ ਮਰਡਰ ਦੇ ਕਈਆਂ ਦੇ ਪਰਚੇ ਵੀ ਦਰਜ ਹੋਏ ਮੇਰੇ ਤੇ ਅਟੈਕ ਕਰਨ ਲਈ, ਪਰ ਅਸੀਂ ਜਿਹੜੇ ਆ ਨਾ ਉਸ ਦਿਨ ਡਰਨ ਵਾਲੇ ਦਿਨ ਪੈਦਾ ਹੀ ਨਹੀਂ ਹੋਏ। ਪਰ ਮੇਰੇ ਲਈ ਰੂਟੀਨ ਹੈ, ਪਰ ਕਾਰਨ ਹੈ ਕਿ ਮੈਂ ਉਹਨਾਂ ਨੂੰ ਕਿਹਾ ਜੀ ਕਿ threatening on life, threatening on life, ਇਹ ਉਹਨੇ ਬੋਲਿਆ ਉਹ ਗੈਂਗਸਟਰ।
ਕੋਈ ਫਿਰੌਤੀ ਦੀ ਮੰਗ ਕੀਤੀ ਗਈ ਹੈ?
ਮੇਰਾ ਇਹ ਕਹਿਣਾ ਹੈਗਾ ਕਿ ਆਮ ਪਬਲਿਕ ਦੀ ਸੁਰੱਖਿਆ ਲਈ ਮੈਂ ਗੱਲ ਕਰ ਰਿਹਾ ਵਾਂ, ਮੈਨੂੰ ਕੋਈ ਡਰ ਨਹੀਂ ਹੈਗਾ। ਮੈਂ ਬਹੁਤ ਜ਼ਿੰਦਗੀ ਦੇ 30 ਸਾਲ ਹੀ ਫੇਸ ਕੀਤਾ, ਆਮ ਜਨਤਾ ਕਿਹਦੇ ਕੋਲ ਜਾਏਗੀ? ਕਿ ਅੱਜ ਦੇਖੋ ਨਾ, ਮੈਂਬਰ ਆਫ ਪਾਰਲੀਮੈਂਟ ਰਿਹਾ ਮੈਂ, ਪ੍ਰੈਜ਼ੀਡੈਂਟ ਰਿਹਾ, ਅੱਜ 7-8 ਦਿਨ ਬਾਅਦ ਵੀ ਮੈਨੂੰ ਕੋਈ ਜਾਣਕਾਰੀ ਨਹੀਂ, ਜਦ ਕਿ ਐਸੇ ਬੰਦੇ ਨੂੰ ਫੜਨਾ ਤੇ 2 ਦਿਨ ਦਾ ਕੰਮ ਹੈ। ਕਾਲ CDR ਤੋਂ ਉਹਦਾ ਨੰਬਰ ਲਓ, ਫ੍ਰੀਕੁਐਂਟ ਕਾਲਰਸ ਤੋਂ ਪਤਾ ਕਰੋ ਤੇ ਬੰਦੇ ਨੂੰ ਅਰੈਸਟ ਕਰ ਲਓ। And always I am calling to Amolak ji, Amolak ji never calls me.
ਨਹੀਂ, ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਗੌਰਵ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਜਾਂ ਰਣਜੀਤ ਨਾਮ ਦਾ ਕੋਈ ਗੈਂਗਸਟਰ ਕਿਸੇ ਦੀ ਹੋਂਦ ਹੈ ਇਸ ਤਰ੍ਹਾਂ ਦੀ?
ਇਸ ਤਰ੍ਹਾਂ ਹੈ ਕਿ ਗੌਰਵ ਬਾਰੇ ਅਮੋਲਕ ਜੀ ਨੇ ਮੈਨੂੰ ਕਿਹਾ ਕਿ ਉਹ ਇੱਕ ਨੋਟੋਰੀਅਸ ਐਲੀਮੈਂਟ ਹੈ। ਉਸ ਐਲੀਮੈਂਟ ਬਾਰੇ ਕਹਿੰਦੇ ਜੀ ਬੈਕਗ੍ਰਾਉਂਡ ਨੋਟੋਰੀਅਸ ਹੈ। ਇਹ ਪਹਿਲੀ ਕਾਲ ਜਦੋਂ ਉਹਨਾਂ ਨੇ ਮੈਨੂੰ ਇੱਕੋ ਵਾਰੀ ਉਹ ਸੰਪਰਕ ਕੀਤਾ, ਬਾਅਦ ਵਿੱਚ ਤੇ ਮੈਂ ਹੀ ਗੱਲ ਕਰਦਾ ਰਿਹਾ ਉਹਨਾਂ ਨਾਲ, SHO civil line ਨਾਲ, ਤੇ ਇਹ ਉਹਨਾਂ ਨੇ ਕਿਹਾ।
ਇੱਕ ਹਫ਼ਤੇ 'ਚ ਯਾਨੀ ਰਿਜ਼ਲਟ ਕੋਈ ਨਹੀਂ।
ਪਰ ਨਹੀਂ, ਅੱਜ ਤੱਕ ਰਿਜ਼ਲਟ ਕੋਈ ਨਹੀਂ, ਮੈਨੂੰ ਉਹਨਾਂ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਉਹ ਹਰ ਵਾਰੀ ਕਹਿੰਦੇ ਨੇ ਕਿ 2 ਕੁ ਦਿਨ ਦੇ ਦਿਓ, ਪਰ ਮੈਨੂੰ ਇਹ ਚਿੰਤਾ ਹੁੰਦੀ ਹੈ ਕਿ ਕ੍ਰਾਈਮ ਤੇ ਤੁਰੰਤ ਫੜਿਆ ਜਾਣਾ ਚਾਹੀਦਾ।
ਤੁਸੀਂ ਸੀਨੀਅਰ ਆਗੂ ਜੇ ਭਾਜਪਾ ਦੇ, ਤੁਸੀਂ ਸ਼ਹਿਰ ਦੇ ਮੇਅਰ ਵੀ ਰਹੇ ਹੋ, ਸਾਬਕਾ ਰਾਜ ਸਭਾ ਮੈਂਬਰ ਵੀ ਹੋ, ਆ ਕੇ ਪੁਲਿਸ ਵੱਲੋਂ ਤੁਹਾਡਾ ਕੋਈ ਸਿਕਿਉਰਿਟੀ ਰਿਵਿਊ ਕੀਤਾ ਗਿਆ ਜਾਂ ਤੁਹਾਨੂੰ ਸਿਕਿਉਰਿਟੀ ਦੇਣ ਦੀ ਗੱਲ ਕੀਤੀ ਗਈ?
ਐਸਾ ਹੈ ਕਿ ਮੈਂ ਕੋਈ ਸਿਕਿਉਰਿਟੀ ਦੀ ਮੰਗ ਨਹੀਂ ਕੀਤੀ। ਮੇਰਾ ਮਕਸਦ ਉਹ ਨਹੀਂ, ਮੇਰਾ ਮਕਸਦ ਹੈ ਲੋਕਾਂ ਦੀ ਸੁਰੱਖਿਆ, ਜਨਤਾ ਦੀ ਸੁਰੱਖਿਆ। ਮੈਂ ਇਸ ਵੇਲੇ ਆਪੋਜੀਸ਼ਨ ਦਾ ਲੀਡਰ ਹਾਂ, BJP ਨੂੰ ਮੈਂ ਰਿਪਰੈਜ਼ੈਂਟ ਕਰਨਾ ਵਾ, ਮੈਂ ਤੇ ਉਹ ਡਿਊਟੀ ਪੂਰੀ ਕਰ ਰਿਹਾ। ਮੈਂ ਕੋਈ ਮੰਗ ਨਹੀਂ ਕੀਤੀ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਰਿਵਿਊ ਕਰਨ। ਸਿਕਿਉਰਿਟੀ ਜਿਹੜੀ ਹੈ, ਪਹਿਲੇ ਵੀ ਸਿਕਿਉਰਿਟੀ ਜਿਹੜੀ ਹੈ ਬਿਨਾਂ ਮੰਗੇ ਮਿਲੀ ਹੈ ਕਿਉਂਕਿ ਥ੍ਰੈਟਸ ਸੀਗੀਆਂ, ਤੇ ਉਸ ਲਿਹਾਜ਼ ਦੇ ਨਾਲ ਮੈਂ ਕੇਵਲ ਉਹਨਾਂ ਨੂੰ ਕਿਹਾ ਕਿ ਮੈਨੂੰ ਉਹ ਐਲੀਮੈਂਟ ਢੂੰਡ ਕੇ ਦਿਓ ਤਾਂ ਕਿ ਪਤਾ ਲੱਗੇ ਕਿ ਕਿਹੜੇ ਗੈਂਗਸਟਰਸ ਨੇ ਜਿਨ੍ਹਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਕਿ ਹੌਸਲਾ ਵੱਧ ਗਿਆ ਕਿ ਸਾਡੇ ਵਰਗਿਆਂ ਨੂੰ ਉਹ ਧਮਕੀਆਂ ਦੇਣ ਦੀ ਜੁਰਅਤ ਕਰ ਰਹੇ ਨੇ, ਤੇ ਆਮ ਜਨਤਾ ਨੂੰ ਕੌਣ ਬਚਾਏਗਾ?
ਕੋਈ ਇਹੋ ਜਿਹਾ ਮਾਮਲਾ ਤੁਹਾਡੇ ਧਿਆਨ 'ਚ ਹੋਵੇ ਕੋਈ ਰੰਜਿਸ਼ ਦਾ, ਜਾਂ ਤੁਹਾਨੂੰ ਪਹਿਲਾਂ ਇਸ ਤੋਂ ਕਿਤੇ ਧਮਕੀ ਮਿਲੀ ਹੋਵੇ, ਜਿਹੜਾ ਕੋਈ ਇਹੋ ਜਿਹਾ ਕੇਸ ਹੋਵੇ?
ਐਸਾ ਹੈ ਕਿ ਇੱਕ ਟੈਰਰਿਸਟ ਦੀ ਜੇਬ ਚੋਂ ਮੇਰਾ ਨਾਂ ਨਿਕਲਿਆ ਸੀਗਾ ਜੰਮੂ ਕਸ਼ਮੀਰ ਦੇ, ਮੈਨੂੰ ਜਾਣਕਾਰੀ ਮਿਲੀ ਸੀ, ਸੁਰੇਸ਼ ਅਰੋੜਾ ਜੀ ਸੀਗੇ ਉਸ ਵੇਲੇ ਡੀਜੀਪੀ, ਔਰ ਉਹ ਜਾਣਕਾਰੀ ਸੈਂਟਰ ਨੂੰ ਦੇ ਦਿੱਤੀ ਗਈ ਸੀਗੀ ਤੇ ਉਸ ਲਿਹਾਜ਼ ਦੇ ਨਾਲ ਬਾਕੀ ਇਹ ਥ੍ਰੈਟਨਿੰਗ ਕਾਲ ਮੈਨੂੰ ਉਸ ਤੋਂ ਬਾਅਦ ਆਈ ਹੈ।
ਪਰ ਮਲਿਕ ਸਾਹਿਬ, ਇਸ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੀ ਜੋ ਹੈਗੀ ਮੌਜੂਦਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਗੋਲੀਬਾਰੀ ਦੀਆਂ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਰੋਜ਼ਾਨਾ ਹੁੰਦੀਆਂ ਅੰਮ੍ਰਿਤਸਰ ਚਾਹੇ ਲੁਧਿਆਣਾ, ਜਿਹੜੀ ਜਿੱਥੇ ਆਸੇ-ਪਾਸੇ ਨਜ਼ਰ ਮਾਰ ਲਈਏ।
ਨਹੀਂ, ਬੜਾ ਚਿੰਤਾ ਦਾ ਵਿਸ਼ੇ ਹੈ ਕਿਉਂਕਿ ਜੋ ਸਰਕਾਰ ਹੈ ਉਹ ਜਵਾਬਦੇਹ ਹੈ। ਪੰਜਾਬ ਦੇ ਹੋਰ ਵੀ ਲੀਡਰਾਂ ਨੂੰ ਧਮਕੀਆਂ ਆਈਆਂ, ਮੈਂ ਅਖਬਾਰ ਵਿੱਚ ਪੜ੍ਹਿਆ, ਤੇ ਇੰਨੇ ਹੌਸਲੇ ਵੱਧ ਗਏ ਤੇ ਮੈਂ ਸਮਝਦਾ ਮਾਨ ਸਾਹਿਬ ਨੂੰ ਇਹਦੇ ਬਾਰੇ ਚਿੰਤਨ ਵੀ ਕਰਨਾ ਚਾਹੀਦਾ, ਚਿੰਤਾ ਵੀ ਕਰਨੀ ਚਾਹੀਦੀ। ਹੁਣ ਲੁਧਿਆਣੇ 'ਚ ਵੀ ਅਟੈਕ ਹੋਇਆ, ਉਹ ਵੀ ਅਸੀਂ ਦੇਖਿਆ। ਪ੍ਰਸ਼ਨ ਕਿਸੇ ਧਰਮ ਵਿਸ਼ੇਸ਼ ਦਾ ਨਹੀਂ, ਅਟੈਕ ਤਾਂ ਸਭ ਤੇ ਹੋ ਰਹੇ ਨੇ। ਮੈਂ ਉਹ ਨਹੀਂ ਗੱਲ ਕਰ ਰਿਹਾ।
ਉਹ ਸਵਾਲ ਲਾਅ ਐਂਡ ਆਰਡਰ ਦਾ।
I am concerned about every citizen of Punjab. ਅਸੀਂ ਸਭ ਦੇ ਲਈ ਜਵਾਬਦੇਹ ਹਾਂ, ਜਿੰਨੇ ਅਸੀਂ ਪਾਰਟੀਆਂ ਦੇ ਆਗੂ ਹੈਗੇ ਹਾਂ, ਜਿੰਨੇ ਨਾਗਰਿਕ ਨੇ, irrespective of the religion, irrespective of the background, ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਲਈ ਵਚਨਬੱਧ ਹਾਂ। ਅਸੀਂ ਆਪੋਜੀਸ਼ਨ ਦੇ ਤੌਰ ਤੇ ਲੜਾਈ ਲੜਾਂਗੇ, ਉਹਨਾਂ ਦੀ ਲੜਾਈ ਆਪ ਲੜਾਂਗੇ। ਮੈਂ ਉਹਨਾਂ ਦੀ ਲੜਾਈ ਲੜ ਰਿਹਾ, ਮੈਂ ਆਪਣੀ ਨਹੀਂ ਲੜ ਰਿਹਾ, ਮੈਂ ਉਹਨਾਂ ਦੇ ਕਰਕੇ ਲੜ ਰਿਹਾ। ਮੈਨੂੰ ਕੋਈ ਡਰ ਖਤਰਾ ਨਹੀਂ।
ਬਿਲਕੁਲ, ਇਹ ਨੇ ਭਾਜਪਾ ਆਗੂ Shwait Malik, ਜਿਨ੍ਹਾਂ ਨੂੰ ਧਮਕੀ ਭਰਿਆ ਫੋਨ ਆਉਣ ਤੋਂ ਇੱਕ ਹਫ਼ਤਾ ਬਾਅਦ ਵੀ ਹਲੇ ਤੱਕ ਪੁਲਿਸ ਵੱਲੋਂ ਇਸ ਦਿਸ਼ਾ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ, ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਤੋਂ ਅਜਿਹੇ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜੋ ਹੈ ਉਹ ਸਵਾਲੀਆ ਨਿਸ਼ਾਨ ਚੱਕੇ ਜਾ ਰਹੇ ਨੇ।
ਇਸ ਤਰ੍ਹਾਂ ਹੈ ਕਿ ਉਹ ਪੁਲਿਸ ਦਾ ਚੱਲ ਰਿਹਾ।
ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੱਕੇ ਜਾ ਰਹੇ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.